ਬੇਸ਼ੱਕ ਸਰਕਾਰਾਂ ਦੇ ਵੱਲੋਂ ਸ਼ਹੀਦ ਜਵਾਨਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਇਹ ਸਾਰੇ ਦਾਅਵੇ ਫੇਲ ਹੁੰਦੇ ਨਜ਼ਰ ਆਉਂਦੇ ਨੇ, ਜਿੱਥੇ ਕਿ ਗੁਰਦਾਸਪੁਰ ਵਿਖੇ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਦੀ ਯਾਦ 'ਚ ਬਣਾਇਆ ਗਿਆ ਸ਼ਹੀਦੀ ਗੇਟ, ਜਿਸ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪ੍ਰਸ਼ਾਸਨ ਤੇ ਸਰਕਾਰ ਨੂੰ ਵਾਰ-ਵਾਰ ਇਤਲਾਹ ਦਿੱਤੀ ਜਾਂਦੀ ਹੈ, ਪਰ ਸਰਕਾਰ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪਰਿਵਾਰ ਦੇ ਕੋਲੋਂ ਨੌਂ ਲੱਖ ਰੁਪਇਆ ਖਰਚ ਕਰਕੇ ਇਸ ਗੇਟ ਦੀ ਮੁਰੰਮਤ ਕਰਵਾਈ ਤੇ ਅੱਜ ਜਦ ਗੇਟ ਦਾ ਉਦਘਾਟਨ ਉਦਘਾਟਨ ਕਰਨ ਵੀ ਪਰਿਵਾਰਕ ਮੈਂਬਰਾਂ ਵੱਲੋਂ ਕੀਤਾ ਗਿਆ, ਤਾਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਪਰਿਵਾਰਕ ਮੈਂਬਰਾਂ ਨੇ, ਜਿੱਥੇ ਉਹਨਾਂ ਨੇ ਕੀ ਕੁਝ ਕਿਹਾ ਸੁਣਦੇ ਹਾਂ।
ਵੀ ਸਰਕਾਰ ਦਾ ਕੰਮ।
ਇਹ ਗੇਟ ਬਣਾਇਆ ਸੀ ਤੇ ਪਰ ਹੁਣ ਇਹਦੀ ਨਵੀਨੀਕਰਨ ਕਰਨ ਦੀ ਜ਼ਰੂਰਤ ਸੀ। ਗੇਟ ਬਹੁਤ ਖਰਾਬ ਹੋ ਗਿਆ ਸੀ, ਟੁੱਟ ਗਿਆ ਸੀ ਤੇ ਹੁਣ ਅਸੀਂ ਆਪਣੇ ਵੱਲੋਂ ਇਹ ਗੇਟ ਦਾ ਨਵੀਨੀਕਰਨ ਕੀਤਾ ਆ ਤੇ ਸਰਕਾਰ ਨੇ ਮਤਲਬ ਇਹਦੇ 'ਚ ਸ- ਕੋਈ ਅਹ, ਹਿੱਸਾ ਨਹੀਂ ਪਾਇਆ, ਕੋਈ ਮਦਦ ਨਹੀਂ ਕੀਤੀ ਤੇ ਅਸੀਂ ਆਪਣੇ ਤੌਰ ਤੇ ਆਪਣੇ ਗੇ- ਬੇਟੇ ਦੇ ਗੇਟ ਦਾ ਅਹ, ਤਿਆਰੀ ਕਰ ਲਈ ਹੈ।
ਕਿੰਨੇ ਪਰਸੈਂਟ ਲਾਇਆ ਆਪਣੇ ਕੋਲ?
ਇਹਦੇ ਤੇ ਨੌਂ ਲੱਖ ਰੁਪਈਆ ਲੱਗਾ ਜੀ ਸਾਡਾ।
ਅੱਛਾ, ਇਹ ਸਰਕਾਰਾਂ ਵੱਲੋਂ ਕੋਈ ਮਦਦ ਕਿਉਂ ਨਹੀਂ ਕੀਤੀ ਗਈ?
ਪਤਾ ਨਹੀਂ ਜੀ, ਸਰਕਾਰਾਂ ਨੂੰ, ਪ੍ਰਸ਼ਾਸਨ ਨੇ, ਸਰਕਾਰਾਂ ਨੇ ਵਿੱਚ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ, ਪਰ ਕਾਫੀ ਦੇਰ ਹੋ ਗਈ ਸੀ ਉਹਨਾਂ ਨੂੰ ਕਹਿੰਦੇ ਆ ਤੇ ਹੁਣ ਗੇਟ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਤੇ ਇਸ ਕਰਕੇ ਫਿਰ ਅਸੀਂ ਆਪ ਹੀ ਇਹਦਾ ਸਾਰਾ ਖਰਚਾ ਕਰਕੇ ਤੇ ਗੇਟ ਦਾ ਨਵੀਨੀਕਰਨ ਕਰ ਲਿਆ ਜੀ।
ਆਪੇ ਉਦਘਾਟਨ ਕੀਤਾ ਅੱਜ?
ਹਾਂਜੀ, ਆਪ ਹੀ ਉਦਘਾਟਨ ਕੀਤਾ ਅਸੀਂ, ਆਰਮੀ ਆਫੀਸਰ ਬੁਲਾਏ ਸੀ ਤੇ ਆਪ।
ਨਾਰਾਜ਼ਗੀ ਹੈ ਪ੍ਰਸ਼ਾਸਨ ਨਾਲ ਵੀ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਪੁੱਛੀ ਤੁਹਾਨੂੰ।
ਹਾਂਜੀ ਹਾਂਜੀ, ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਇਸ ਕਰਕੇ ਸਾਨੂੰ ਉਹਨਾਂ ਨਾਲ ਥੋੜ੍ਹਾ ਜਿਹਾ ਗਿਲਾ ਵੀ ਹੈਗਾ ਆ ਤੇ ਕਿ-
ਕੱਲ ਅਜੇ ਕੱਲ ਅਜੇ ਪੰਦਰਾਂ ਅਗਸਤ ਨੂੰ ਆਇਆ, ਸ਼ਹੀਦਾਂ ਨੂੰ ਸਨਮਾਨ ਕੀਤਾ ਜਾ ਰਿਹਾ ਕਿ ਸ਼ਹੀਦ ਦੇ ਬੇਟੇ ਦਾ ਗੇਟ ਆ ਬਣਾਇਆ ਜਾ ਰਿਹਾ।
ਕੀ ਕਹਿ ਸਕਦੇ ਆ ਜੀ, ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਥੋੜ੍ਹਾ ਉਹਨਾਂ ਨੂੰ ਅੱਗੇ ਹੋ ਕੇ ਇਹਨਾਂ ਕੰਮਾਂ 'ਚ ਅੱਗੇ ਆਉਣਾ ਚਾਹੀਦਾ। ਸਾਰੇ ਸ਼ਹੀਦਾਂ ਦੇ ਜੋ ਜੋ ਕੰਮ ਰਹਿੰਦੇ ਆ ਤੇ ਉਹ ਸਰਕਾਰ ਨੂੰ ਉਚੇਚੇ ਤੌਰ ਤੇ ਪਹਿਲਾਂ ਕਰਨੇ ਚਾਹੀਦੇ ਆ, ਪਰ ਮੈਨੂੰ ਲੱਗਦਾ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ। ਸਭ ਇਹ ਇੱਦਾਂ ਕਾਗਜ਼ਾਂ 'ਚ ਹੀ ਆ ਸਭ ਕੁਝ।
ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਸਰਕਾਰ ਨੂੰ ਇਹ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੇਖੋ, ਪਹਿਲਾਂ ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੀ ਜੰਗ ਹੈ ਇਹ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਕੋਈ ਨਾ ਕੋਈ ਵਿਚਲਾ ਰਾਹ ਕੱਢ ਲੈਣਾ ਚਾਹੀਦਾ ਆ। ਸਾਡੇ ਬੱਚੇ ਸ਼ਹੀਦ ਨਹੀਂ ਹੋਣੇ ਚਾਹੀਦੇ ਤਾਂ ਕਿ ਸਾਨੂੰ ਗੇਟ ਬਣਾਉਣ ਦੀ ਜ਼ਰੂਰਤ ਨਾ ਪਵੇ। ਅਗਰ ਬੱਚੇ ਦੇਸ਼ ਦੀ ਸੇਵਾ ਕਰਦੇ ਆ, ਦੇਸ਼ ਦੀ ਰਾਖੀ ਕਰਦੇ ਆ, ਆਪਣੀਆਂ ਜਾਨਾਂ ਜਾਨਾਂ ਵਾਰ ਦਿੰਦੇ ਆ ਤੇ ਫਿਰ ਸਰਕਾਰ ਨੂੰ ਉਹਦੇ ਵੱਲ ਉਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ ਆ।
ਅੰਕਲ ਆਓ ਤੁਸੀਂ।
होते हैं। शहीदों का सम्मान, उनके परिजनों का सम्मान करना सरकारों का फर्ज है। ये अक्सर बातें हम जो राष्ट्रीय पर्व पंद्रह अगस्त व छब्बीस जनवरी होते हैं, हम राजनेताओं के मुख से सुनते हैं, लेकिन ज़मीन में हकीकत कुछ और है। बीस अगस्त सन दो हज़ार ग्यारह को गुरदासपुर का एक वीर सपूत लेफ्टिनेंट नवदीप सिंह, जिन्होंने जम्मू कश्मीर के गुरेज सेक्टर में बांदीपुर जिले में तेरह आतंकियों को मारकर वीरता का इतिहास रचा था, जिनकी शूरवीरता को देखते हुए देश के तत्कालीन राष्ट्रपति ने उन्हें मरणोपरांत अशोक चक्र से सम्मानित किया था। वो जिले का पहला ऐसा योद्धा जिसे यह शांति काल का सबसे बड़ा पुरस्कार मिला। जैसे अभी आपको अंकल ने बताया कि उनकी शहादत के बाद दो हज़ार चौदह को बड़े प्रयासों से बार बार राइट अप कर करके नेताओं से मिल मिल के हमने ये गेट का जो ग्रांट सरकार द्वारा देगी चार साढ़े चार लाख के करीब, उसमें भी परिवार ने अपनी जेब से पैसा लाया। जो गेट आप देख रहे हो ना, सरकार के अलावा सर, परिवार ने उसमें भी उस वक्त भी अपनी जेब से पैसा खर्च किया था। उसके बाद क्या हुआ कि गेट की हालत जो है पतली हो गई, टाइलें गिरनी शुरू हो गई, क्योंकि घटिया मटीरियल लगा था, टाइलें गिर गई। आसपास के जो दुकानदार थे वो परिवार से मिले कि सर यहाँ पे राहगीरों के सिर पे टाइलें गिर रही हैं, तो ये बड़ी मुश्किल है, अगर किसी को ज़्यादा चोट लगे तो क्या होगा। तो सरकार से मतलब उच्च अधिकारियों से सरकार से राइटअप किया गया, नगर कौंसिल के साथ राइटअप किया गया, लेकिन कोई सही रिस्पॉन्स नहीं मिला। आखिर में शहीद परिवार ने फैसला किया अब हम सरकारों की तरफ नहीं देखेंगे। और आज आप देख रहे हो एक भव्य गेट का वो नवीनीकरण किया है परिवार ने, और उनकी पूजनीय माता श्रीमती जगतिंदर कौर जी, उनके पूजनीय पिता कैप्टन जोगिंदर सिंह जी ने अपने कर कमलों से अपने सैन्य अधिकारियों को साथ लेकर उद्घाटन किया है। इस गेट पर लगभग नौ लाख रुपए खर्चा हुआ। पूरे गेट में साढ़े चार लाख बना है, उसमें भी परिवार ने पैसे लगाए, लेकिन उसके रेनोवेशन पे नौ लाख रुपए परिवार ने जो खर्च किया, क्योंकि जो जिस तरीके से एल्यूमिनियम की प्लेट्स लगाई गई हैं, इनकी जो लाइफ है बहुत ज़्यादा है, आजीवन तक रहेगी, जहाँ तक ये अपनी दुनिया रहेगी। ये ये यादगारें जो हैं शहीदों की बनी हुई, ये जिंदा रहनी चाहिए, ताकि देश की भावी पीढ़ी जो है उनके मॉरल ले, उनसे प्रेरणा ले, उनके बताए पद चिन्हों पर चले। देश का दुर्भाग्य है कि जब शहीद के अंतिम संस्कार होता है और अंतिम अरदास वाले दिन शहीद के घर मेला लगता है, बड़े बड़े वायदे किए जाते हैं, लेकिन आस्ता आस्ता धीरे धीरे वो वायदे सारे कागजों में दफन होकर रह जाते हैं। तो मेरी सरकारों से अपील है कि जिन शौर्य वीरों ने देश के आने वाले कल के लिए अपना आज कुर्बान किया, उनके वायदे जो परिवार के साथ किए हैं वो उनकी चिता ठंडी होने के साथ ही पूरे हो जाने चाहिए, क्योंकि ये जिला गुरदासपुर शहीदों की भूमि है, वीरों की भूमि है, वंदन की भूमि है। लेकिन दुख दुख उस बात का होता कि जब जो काम सरकारों को करने चाहिए वो काम परिवार खुद करे, तो इससे बढ़कर देश का दुर्भाग्य और क्या हो सकता है कि गेट पे नौ लाख रुपए परिवार खर्च कर रहा है। इस तरीके की माँ से पूछा, पिता से पूछा, क्या ऐसा कर रहे हो? कहते हमारी सबसे बड़ी दौलत थी नवदीप, हमने वो देश पर कुर्बान कर दिया, बाकी पैसे हमने क्या करने हैं। तो आपके सामने नौ लाख रुपए जेब से खर्चा है, कोई गिला नहीं, सिर्फ मन में टीस है कि जो काम सरकारों को करनी चाहिए वो आज परिवारों को खुद करना चाहिए, आज करने पड़ रहे हैं। मेरी सरकारों से अपील है कि ऐसा नहीं होना चाहिए, क्योंकि ये वीरों की भूमि है। जहां जहां भी स्मारक बने, यही स्मारक नहीं, गुरदासपुर में और भी स्मारक बने हैं, उनकी हालत भी बहुत खस्ता है। ये नहीं होना चाहिए छब्बीस जनवरी पंद्रह अगस्त पे पूरा प्रशासन जो सरकार के जो कैबिनेट मंत्री तक इस, इस गेट से गुजरते हैं, बड़ा भव्य गेट बना है, तब तो वहां पे थोड़ा बहुत करके रेनोवेशन कर दी जाती है, उसके बाद सब कुछ भुला दिया जाता है। तो मैं कहना चाहता हूँ आपके माध्यम से कि क्या शहीदों को सिर्फ छब्बीस जनवरी और पंद्रह अगस्त पे हमें याद करना चाहिए? शहीदों को हर सांस के साथ याद करना चाहिए। तो एक बार फिर मैं आप सबका भी धन्यवाद कि आप यहाँ आए और इस परिवार को फिर मैं वंदन करता हूँ, नमन करता हूँ कि इस परिवार ने ऐसा सपूत देश की बलिवेदी पर कुर्बान कर शहीद परिवार कहलाने का गौरव प्राप्त किया। धन्यवाद। जय हिंद, जय भारत।
ਕੀ ਤੁਹਾਡਾ ਬੇਟਾ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Honorary Captain Retired Joginder Singh, father of ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ। ਅਸੀਂ ਅੱਜ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ ਦੇ ਗੇਟ ਤੇ ਖੜੇ ਹਾਂ। ਇਹ ਗੇਟ ਦੋ ਹਜ਼ਾਰ ਚੌਦਾਂ ਵਿੱਚ ਬਣਿਆ ਸੀ ਤੇ ਇਸ ਦੀ ਹਾਲਤ ਤਕਰੀਬਨ ਨੌਂ ਸਾਲਾਂ ਵਿੱਚ ਬਹੁਤ ਖਰਾਬ ਹੋ ਚੁੱਕੀ ਸੀ। ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਹੈ, ਰਿਟਨ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਗੇਟ ਦੀ ਮੁਰੰਮਤ ਕੀਤੀ ਜਾਵੇ। ਅਗਰ ਤੁਸੀਂ ਸਰਕਾਰ ਨਹੀਂ ਕਰ ਸਕਦੀ ਤੇ ਸਾਨੂੰ ਦੱਸਿਆ ਜਾਏ, ਅਸੀਂ ਆਪਣੇ ਓਨ ਅਰੇਂਜਮੈਂਟ ਤੇ ਅਸੀਂ ਕਰ ਸਕਦੇ ਹਾਂ। ਲੇਕਿਨ ਪ੍ਰਸ਼ਾਸਨ ਨੇ ਇਹਦਾ ਕੋਈ ਉੱਤਰ ਨਹੀਂ ਦਿੱਤਾ। ਮੈਂ ਦੋ ਤਿੰਨ ਰਿਮਾਈਂਡਰ ਵੀ ਉਹਨਾਂ ਨੂੰ ਦਿੱਤੇ ਹੈ। ਇਹ ਨਗਰ ਕੌਂਸਲ ਗੁਰਦਾਸਪੁਰ ਦੇ ਧਿਆਨ ਵਿੱਚ ਵੀ ਹੈ, ਉਹਨਾਂ ਨੂੰ ਕਾਪੀ ਕੀਤੀ ਸੀ ਔਰ ਡੀਸੀ ਸਾਹਿਬ ਨੂੰ ਵੀ ਕਾਪੀ ਕੀਤੀ ਸੀ। ਉਹ ਮੇਰੇ ਕੋਲ ਇਹ ਸਾਰੇ ਜਿਹੜੇ ਡਾਕੂਮੈਂਟਸ ਹੈ, ਪ੍ਰੂਫ ਵੀ ਹੈਗਾ। ਲੇਕਿਨ ਛੇ ਮਹੀਨੇ ਵੇਟ ਕਰਨ ਤੋਂ ਬਾਅਦ ਜਦੋਂ ਉਹਨਾਂ ਕੋਈ ਇਹਦੇ ਤੇ ਐਕਸ਼ਨ ਨਹੀਂ ਲਿਆ, ਕੋਈ ਰਿਪਲਾਈ ਨਹੀਂ ਦਿੱਤਾ, ਤੇ ਫਿਰ ਅਸੀਂ ਪਰਿਵਾਰ ਨੇ ਬਹਿ ਕੇ ਸੋਚਿਆ ਕਿ ਗੇਟ ਜਿਹੜਾ ਹੈ ਟੁੱਟ ਰਿਹਾ ਹੈ, ਜੋ ਟਾਈਲਸ ਵਗੈਰਾ ਉੱਪਰੋਂ ਹੈ ਉਹ ਡਿੱਗਣ ਡਈਆਂ ਹੈ, ਲੋਕਾਂ ਦੇ ਸਿਰਾਂ ਵਿੱਚ ਵੱਜ ਰਹੀਆਂ ਸਨ, ਲੋਕੀ ਵੀ ਇਤਰਾਜ਼ ਕਰਦੇ ਸਨ ਇੱਥੋਂ ਦੀ ਜੋ ਜਾਂਦੇ ਸਨ। ਤੇ ਫਿਰ ਅਸੀਂ ਪਰਿਵਾਰ ਨੇ ਫੈਸਲਾ ਲਾ ਕੇ ਇਹ ਗੇਟ ਦਾ ਨਵੀਨੀਕਰਨ ਕੀਤਾ ਹੈ, ਜੋ ਕਿ ਤੁਹਾਡੇ ਸਾਹਮਣੇ ਹੈ, ਜਨਤਾ ਦੇ ਸਾਹਮਣੇ ਹੈ। ਇਸ ਤੇ ਸਾਡਾ ਤਕਰੀਬਨ ਨੌਂ ਲੱਖ ਰੁਪਈਆ ਖਰਚ ਹੋਇਆ ਹੈ।
ਤੁਹਾਡਾ ਬੇਟਾ ਕਦੋਂ ਕਿੱਥੇ ਸ਼ਹੀਦ ਹੋਇਆ ਸੀ?
ਬੇਟਾ ਨੇ ਕਮਿਸ਼ਨ ਮਾਰਚ ਦੋ ਹਜ਼ਾਰ ਗਿਆਰਾਂ ਵਿੱਚ ਲਿਆ ਸੀ। ਉਸ ਤੋਂ ਬਾਅਦ ਉਸ ਦੀ ਪੋਸਟਿੰਗ ਗੁਰੇਜ਼ ਸੈਕਟਰ ਵਿੱਚ ਹੋਈ, ਜੋ ਕਿ ਪੰਦਰਾਂ ਮਰਾਠਾ ਲਾਈ ਦੇ ਨਾਲ ਸੀ। ਤਕਰੀਬਨ ਪੰਜ ਮਹੀਨੇ ਦੀ ਸਰਵਿਸ ਤੋਂ ਬਾਅਦ ਵੀਹ ਅਗਸਤ ਦੋ ਹਜ਼ਾਰ ਗਿਆਰਾਂ ਵਿੱਚ ਗੁਰੇਜ਼ ਸੈਕਟਰ ਵਿੱਚ ਉਸ ਦਾ ਮੁਕਾਬਲਾ ਸਤਾਰਾਂ ਅੱਤਵਾਦੀਆਂ ਨਾਲ ਹੋਇਆ ਤੇ ਉਹਦੇ ਵਿੱਚੋਂ ਤਕਰੀਬਨ ਤੇਰਾਂ ਟੈਰਰਿਸਟ ਮਾਰ ਦਿੱਤੇ। ਇੱਕ ਟੈਰਰਿਸਟ ਛੁਪਿਆ ਪਿਆ ਸੀ, ਜਦ ਕਿ ਬੇਟਾ ਇੱਕ ਆਪਣੇ ਸਾਥੀ ਨੂੰ ਬਚਾ ਕੇ ਸਾਈਡ ਤੇ ਕਰ ਰਿਹਾ ਸੀ। ਇੱਕ ਟੈਰਰਿਸਟ ਨੇ ਉਸਦੇ ਮੱਥੇ ਵਿੱਚ ਗੋਲੀ ਮਾਰ ਦਿੱਤੀ, ਸਿਰ ਵਿੱਚ, ਤੇ ਉਸ ਨਾਲ ਬੇਟੇ ਦੀ ਫਿਰ ਵੀ ਲੜਦਾ ਰਿਹਾ ਤੇ ਅਖੀਰ ਸਾਹ ਤੱਕ ਲੜ ਕੇ ਉਸਨੇ ਆਪਣਾ ਸ਼ਹਾਦਤ ਦਾ ਜਾਮ ਦਿੱਤਾ।
ਉਦੋਂ ਦੇ ਵਾਅਦੇ ਫਿਰ ਕਿੱਥੇ ਗਏ ਅੰਕਲ?
ਵਾਅਦੇ ਇਸ ਤਰ੍ਹਾਂ ਹੈ, ਜੋ ਆਰਮੀ ਦੇ ਵਾਅਦੇ ਹਨ ਉਹ ਤਾਂ ਪੂਰੇ ਕਰ ਦਿੱਤੇ ਹਨ, ਲੇਕਿਨ ਪ੍ਰਸ਼ਾਸਨ ਬਹੁਤ ਵਾਅਦੇ ਕਰਦਾ ਹੈ। ਮੈਂ ਇਹ ਕਹਿਣਾ ਚਾਹੁੰਦਾ ਹੂੰ, ਖਾਸ ਕਰਕੇ ਸ਼ਹੀਦਾਂ ਦੀਆਂ ਜੋ ਇਮਾਰਤਾਂ ਬਣੀਆਂ ਹਨ, ਗੇਟ ਬਣੇ ਹਨ, ਪ੍ਰਸ਼ਾਸਨ ਸਰਕਾਰ ਬਣਾ ਕੇ ਦਿੰਦੀ ਹੈ, ਲੇਕਿਨ ਬਾਅਦ ਵਿੱਚ ਉਹਦੀ ਕੋਈ ਦੇਖ ਰੇਖ ਨਹੀਂ ਹੁੰਦੀ ਹੈ। ਇਹ ਸਰਕਾਰ ਨੂੰ ਟਾਈਮ ਟੂ ਟਾਈਮ ਇਸ ਤੇ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ, ਗੇਟਾਂ ਦੀ ਮੁਰੰਮਤ ਕਰਨੀ ਚਾਹੀਦੀ ਹੈ ਔਰ ਖੰਡਰ ਹੋਣ ਤੋਂ ਬਚਾਉਣਾ ਚਾਹੀਦਾ ਹੈ।
ਠੀਕ ਹੈ।